ਕੈਨੇਡਾ ਸਰਕਾਰ ਨੇ ਵੀਹ ਦੇਸ਼ਾਂ ਲਈ ਯਾਤਰਾ ਚੇਤਾਵਨੀ ਕੀਤੀ ਜਾਰੀ, ਭਾਰਤ ਨੂੰ ਬਹੁਤ ਸਾਵਧਾਨੀ ਵਾਲੀ ਸ਼੍ਰੇਣੀ ਦੇ ਵਿੱਚ ਰੱਖਿਆ। ਦੱਸ ਦਈਏ ਕਿ ਕੈਨੇਡਾ ਸਰਕਾਰ ਨੇ ਆਪਣੀ ਕੌਮਾਂਤਰੀ ਯਾਤਰਾ ਸਲਾਹ ਨੂੰ ਅਪਡੇਟ ਕਰਦਿਆਂ ਹੋਇਆਂ ਆਪਣੇ ਨਾਗਰਿਕਾਂ ਨੂੰ ਕਈ ਦੇਸ਼ਾਂ ਦੇ ਲਈ ਯਾਤਰਾ ਨਾ ਕਰਨੀ ਦੇ ਦੀ ਜਿਹੜੀ ਕਿ ਸਖਤ ਸਲਾਹ ਦਿੱਤੀ ਹੈ। ਸਰਕਾਰ ਨੇ ਕਿਹਾ ਕਿ ਇਹ ਦੇਸ਼ ਸੁਰੱਖਿਅਤ ਖਤਰੀਆਂ ਖਤਰਿਆਂ ਦੇ ਨਾਲ ਭਰੇ ਹੋਏ ਨੇ। ਇਸ ਸੂਚੀ ਦੇ ਵਿੱਚ ਈਰਾਨ ਅਤੇ ਵੈਨਜ਼ੂਏਲਾ ਸਮੇਤ ਕੁੱਲ ਵੀਹ ਦੇਸ਼ ਸ਼ਾਮਿਲ ਨੇ, ਜਿੱਥੇ ਕਿ ਕੈਨੇਡੀਅਨਸ ਨਾਗਰਿਕਾਂ ਨੂੰ ਪੂਰੀ ਤਰ੍ਹਾਂ ਯਾਤਰਾ ਤੋਂ ਬਚਣ ਦੇ ਲਈ ਕਿਹਾ ਗਿਆ ਹੈ। ਭਾਰਤ ਨੂੰ ਬਹੁਤ ਸਾਵਧਾਨੀ ਦੇ ਨਾਲ ਯਾਤਰਾ ਕਰੋ ਵਾਲੀ ਜਿਹੜੀ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਹੈ। ਜਿਨ੍ਹਾਂ ਦੇਸ਼ਾਂ ਵਿੱਚ ਯਾਤਰਾ ਨਾ ਕਰਨਾ ਦੀ ਸਲਾਹ ਦਿੱਤੀ ਗਈ ਹੈ, ਉਹਨਾਂ ਵਿੱਚ ਈਰਾਨ, ਵੈਨਜ਼ੂਏਲਾ, ਰੂਸ, ਉੱਤਰੀ ਕੋਰੀਆ, ਈਰਾਨ, ਲੰਮੀਆਂ ਤੇ ਅਫਗਾਨਿਸਤਾਨ ਤੇ ਬੇਲਾਰੂਸ, ਬੁਰਕੀਨਾ ਫਾਸੋ, ਮੱਧ ਅਫਰੀਕਾ ਗਣਰਾਜ, ਹੈਤੀ, ਮਾਲੀ, ਦੱਖਣੀ ਸੁਡਾਨ, ਮਿਆਂਮਾਰ, ਨਾਈਜੀਰੀਆ ਤੇ ਹੋਰ ਕਈ ਦੇਸ਼ ਸ਼ਾਮਿਲ ਨੇ, ਜਿਸ ਦੇ ਵਿੱਚ ਭਾਰਤ ਵੀ ਸ਼ਾਮਿਲ ਕੀਤਾ ਗਿਆ। ਕੈਨੇਡਾ ਸਰਕਾਰ ਨੇ ਯਾਤਰੀਆਂ ਨੂੰ ਜਿਹੜਾ ਕਿਹਾ ਕਿ ਉਹ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਹੀ ਧਿਆਨ ਦੇ ਨਾਲ ਯਾਤਰਾ ਕਰਨ ਤੇ ਸੈਰ ਸਪਾਟੇ ਵਾਲੀਆਂ ਥਾਵਾਂ ਤੇ ਅਤੇ ਹਵਾਈ ਅੱਡਿਆਂ ਤੇ ਵਧੇਰੇ ਧਿਆਨ ਰੱਖਣ ਦੀ ਸਲਾਹ ਦਿੱਤੀ ਗਈ ਹੈ। ਖਾਸ ਕਰਕੇ ਮਹਿਲਾਵਾਂ ਨੂੰ ਯਾਤਰਾ ਦੌਰਾਨ ਵਧੇਰੀ ਸਾਵਧਾਨੀ ਵਰਤਣ ਲਈ ਕਿਹਾ ਗਿਆ ਹੈ।